ਲੁਧਿਆਣੇ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਅਸੀਂ ਅਕਸਰ ਹੀ ਸਾਰਿਆਂ ਨੇ ਘਰਾਂ ਦੇ ਵਿੱਚ ਨੌਕਰ ਰੱਖੇ ਹੁੰਦੇ ਐ, ਸਰਵੈਂਟ ਰੱਖੇ ਹੁੰਦੇ ਐ ਖਾਣਾ ਬਣਾਉਣ ਦੇ ਵਾਸਤੇ ਜਾਂ ਫਿਰ ਝਾੜੂ ਪੋਚਾ ਲਾਉਣ ਦੇ ਵਾਸਤੇ, ਪਰ ਜਦੋਂ ਉਹੀ ਨੌਕਰ ਇੱਕ ਵੱਡਾ ਕਾਂਡ ਕਰ ਜਾਂਦੇ ਐ ਤੇ ਉਸ ਸਮੇਂ ਸਾਡੇ ਹੋਸ਼ ਉੱਡ ਜਾਂਦੇ ਨੇ। ਤਾਂ ਅਜਿਹਾ ਹੀ ਮਾਮਲਾ ਲੁਧਿਆਣਾ ਦੇ ਬੱਤੀ ਸੈਕਟਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਨੇਪਾਲੀ ਨੌਕਰਾਣੀ ਨੂੰ ਰੱਖਿਆ ਗਿਆ ਸੀ, ਪਰ ਉਹ ਨੌਕਰਾਣੀ ਨੇ ਤਾਂ ਚੰਦ ਹੀ ਚਾੜ੍ਹ ਦਿੱਤਾ ਹੈ। ਘਰ ਦੇ ਵਿੱਚ ਮੌਜੂਦ ਜੀਆਂ ਨੂੰ ਨਸ਼ੀਲਾ ਪਦਾਰਥ ਦੇ ਦਿੱਤਾ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਜੀਆਂ ਦੀ ਹਾਲਤ ਬੇਹੱਦ ਖਰਾਬ ਹੋ ਚੁੱਕੀ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੂਰਾ ਮਾਮਲਾ ਦੱਸਦੇ ਹਾਂ, ਪਰ ਇਹ ਪੂਰੀ ਹਰਕਤ ਨੌਕਰਾਣੀ ਦੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੁਟੇਜ ਦਿਖਾਉਂਦੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗਦਾ ਹੈ, ਦੇਖਿਆ ਜਾ ਸਕਦਾ ਹੈ ਕਿ ਜਦੋਂ ਨੌਕਰਾਣੀ ਘਰ ਦੇ ਵਿੱਚ ਐਂਟਰ ਹੁੰਦੀ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਘਰ ਦੇ ਵਿੱਚ ਮੌਜੂਦ ਹੁੰਦੇ ਹੈ ਸ਼ਖਸ, ਉਹਨਾਂ ਨੂੰ ਨਸ਼ੀਲਾ ਪਦਾਰਥ ਦਿੰਦੀ ਹੈ, ਤਾਂ ਉਹ ਜਿਹੜੇ ਵਿਅਕਤੀ ਹੁੰਦੇ ਹੈ ਜਾਂ ਘਰ ਦੇ ਜੀ ਹੁੰਦੇ ਹੈ, ਉਹ ਉੱਥੇ ਹੀ ਚੁੱਪਚਾਪ ਲੇਟ ਜਾਂਦੇ ਨੇ। ਤਾਂ ਉਸ ਤੋਂ ਬਾਅਦ ਜਿਹੜੇ ਘਰ ਵਾਲੇ, ਜਿਨ੍ਹਾਂ ਦਾ ਇਹ ਘਰ ਸੀਗਾ, ਉਹ ਦਰਅਸਲ ਬਾਹਰ ਗਏ ਹੋਏ ਸੀ, ਤਾਂ ਪਰ ਘਰ ਦੇ ਵਿੱਚ ਕੈਮਰਾ ਲੱਗਿਆ ਹੋਇਆ ਹੈ। ਤਾਂ ਜਦੋਂ ਉਹਨਾਂ ਨੇ ਸੀਸੀਟੀਵੀ ਕੈਮਰੇ ਦੇ ਥਰੂ ਦੇਖਿਆ ਕਿ ਘਰ ਦੇ ਵਿੱਚ ਤਾਂ ਕੋਈ ਹਿਲਜੁਲ ਨਹੀਂ ਹੋ ਰਹੀ, ਘਰ ਦੇ ਵਿੱਚ ਜਿਹੜੇ ਜੀ ਹੈ ਉਹ ਵੀ ਲੇਟੇ ਹੋਏ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਗੁਆਂਢੀਆਂ ਨੂੰ ਫੋਨ ਕੀਤਾ ਕਿ ਸਾਡੇ ਘਰੇ ਜਾ ਕੇ ਦੇਖ ਕੇ ਆਓ। ਤਾਂ ਗੁਆਂਢੀਆਂ ਨੇ ਜਦੋਂ ਘਰ ਦਾ ਬੂਹਾ ਖੋਲ੍ਹਿਆ ਤਾਂ ਗੰਭੀਰ ਹਾਲਤ ਦੇ ਵਿੱਚ ਘਰ ਦੇ ਵਿੱਚ ਜਿਹੜੇ ਜੀ ਰਹਿ ਰਹੇ ਸੀ ਉਹ ਪਏ ਹੋਏ ਤੇ ਉਹਨਾਂ ਨੂੰ ਹਸਪਤਾਲ ਖੜਿਆ। ਫਿਰ ਪੂਰਾ ਮਾਮਲਾ ਜਦੋਂ ਸੀਸੀਟੀਵੀ ਦੇਖੀ ਤਾਂ ਉਸ ਤੋਂ ਬਾਅਦ ਸਾਰਿਆਂ ਦੇ ਹੋਸ਼ ਉੱਡ ਗਏ। ਤਾਂ ਮਾਮਲਾ ਵੀ ਤੁਹਾਨੂੰ ਦੱਸਾਂਗੇ। ਲੁਧਿਆਣਾ ਦੇ ਸੈਕਟਰ ਬੱਤੀ ਸਥਿਤ ਇੱਕ ਘਰ ਦੇ ਵਿੱਚ ਇੱਕ ਘਰ ਵਾਲਿਆਂ ਨੇ ਨੇਪਾਲੀ ਨੌਕਰਾਣੀ ਰੱਖੀ ਸੀ, ਜਿਸ ਨੇ ਤਿੰਨ ਲੋਕਾਂ ਨੂੰ ਨਸ਼ੀਲਾ ਪਦਾਰਥ ਦੇ ਕੇ ਬੇਹੋਸ਼ ਕਰ ਦਿੱਤਾ ਔਰ ਉਸ ਤੋਂ ਬਾਅਦ ਪੀੜਤਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਇਹਨਾਂ ਦੀ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ, ਕਿਉਂਕਿ ਨਸ਼ੀਲਾ ਪਦਾਰਥ ਦਿੱਤਾ ਗਿਆ ਔਰ ਪਤਾ ਨਹੀਂ ਕਿੰਨੀ ਮਾਤਰਾ ਦੇ ਵਿੱਚ ਦਿੱਤਾ ਗਿਆ ਔਰ ਕਿਹੜਾ ਨਸ਼ੀਲਾ ਪਦਾਰਥ ਦਿੱਤਾ ਗਿਆ। ਪਰ ਇਹ ਪੂਰੇ ਘਟਨਾਕਾਂਡ ਦੀ ਸੀਸੀਟੀਵੀ ਫੁਟੇਜ ਕੈਦ ਹੋ ਗਈ ਹੈ, ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਚਲਾਕੀ ਦੇ ਨਾਲ ਉਹ ਔਰਤ ਜਿਹੜੀ ਹੈ ਨੌਕਰਾਣੀ ਰੱਖੀ ਹੈ ਔਰ ਘਰ ਦੇ ਵਿੱਚ ਐਂਟਰ ਹੁੰਦੀ ਹੈ। ਇਹਦੀ ਵਜ੍ਹਾ ਕੀ ਰਹੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਹੜੇ ਘਰ ਦੇ ਮਾਲਕਾਂ ਨੇ ਵਜ੍ਹਾ ਦੱਸੀ ਹੈ, ਪੁਲਿਸ ਦੇ ਨਾਲ ਜਿਹੜੇ ਬਿਆਨ ਸਾਂਝੇ ਕੀਤੇ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਘਰ ਦੇ ਮਾਲਕਾਂ ਦੇ ਮੁਤਾਬਕ ਉਹਨਾਂ ਨੇ ਦੋ ਦਿਨ ਪਹਿਲਾਂ ਇੱਕ ਨੇਪਾਲੀ ਨੌਕਰਾਣੀ ਨੂੰ ਕੰਮ ਤੇ ਰੱਖਿਆ ਸੀ ਔਰ ਇਸ ਦੌਰਾਨ ਉਹਨਾਂ ਨੇ ਨੌਕਰਾਣੀ ਤੋਂ ਉਹਦੇ ਜਿਹੜੇ ਡਾਕੂਮੈਂਟ ਹੁੰਦੇ ਆ, ਪਛਾਣ ਪੱਤਰ ਹੁੰਦੇ ਆ, ਜਿਵੇਂ ਕੋਈ ਵੀ ਅਸੀਂ ਘਰ ਦੇ ਵਿੱਚ ਕੰਮ ਕਰਨ ਦੇ ਵਾਸਤੇ ਰੱਖਦੇ ਹਾਂ ਤਾਂ ਉਹਦਾ ਆਧਾਰ ਕਾਰਡ ਵਗੈਰਾ ਲੈਂਦੇ ਆ ਜਾਂ ਹੋਰ ਕੋਈ ਅਜਿਹੇ ਪਹਿਚਾਣ ਪੱਤਰ ਉਹਨਾਂ ਤੋਂ ਲਏ ਜਾਂਦੇ ਨੇ ਕਿ ਕੋਈ ਵੀ ਅਬੀ ਨਬੀ ਹੋਵੇ ਤਾਂ ਸਾਡੇ ਕੋਲ ਇਹ ਪ੍ਰੂਫ ਲਵੇ। ਤਾਂ ਘਰਦਿਆਂ ਨੇ ਉਹਦੇ ਕੋਲੋਂ ਦਸਤਾਵੇਜ਼ ਮੰਗੇ, ਪਰ ਉਹਨੇ ਦਸਤਾਵੇਜ਼ ਨਹੀਂ ਦਿੱਤੇ ਤੇ ਕੰਮ ਤੋਂ ਆਉਣਾ ਬੰਦ ਕਰ ਦਿੱਤਾ ਤੇ ਘਰਦਿਆਂ ਨੇ ਵੀ ਕਹਿ ਦਿੱਤਾ ਕਿ ਹੁਣ ਕੰਮ ਤੇ ਨਾ ਆਇਓ ਕਿਉਂਕਿ ਅਸੀਂ ਇੱਦਾਂ ਰੱਖ ਨਹੀਂ ਸਕਦੇ। ਤਾਂ ਘਰਦਿਆਂ ਮੁਤਾਬਕ ਉਹ ਕੰਮ ਤੇ ਗਏ ਹੋਏ ਸੀ ਬਾਹਰ, ਜਦੋਂ ਇਹ ਪਿੱਛੋਂ ਕਾਂਡ ਵਾਪਰਿਆ ਤਾਂ ਪਿੱਛੋਂ ਨੌਕਰਾਣੀ ਨੇ ਘਰ ਦੇ ਵਿੱਚ ਕੰਮ ਕਰਦੇ ਕੁੱਕ, ਸੱਤ ਮਹੀਨੇ ਦੇ ਬੱਚੇ ਨੂੰ ਸੰਭਾਲਣ ਵਾਲੀ ਮਹਿਲਾ, ਯਾਨੀ ਕਿ ਤਿੰਨ ਜਣੇ ਹੋ ਚੁੱਕੇ ਨੇ, ਇੱਕ ਕੁੱਕ ਹੈ, ਇੱਕ ਸੱਤ ਮਹੀਨਿਆਂ ਦਾ ਬੱਚਾ ਹੈ ਔਰ ਇੱਕ ਮਹਿਲਾ ਹੈ। ਉਹਨਾਂ ਦੇ ਘਰ ਵਿੱਚ ਆਉਂਦੀ ਹੈ ਤੇ ਪਹਿਲਾਂ ਮਹਿਲਾ ਰਿਸ਼ਤੇਦਾਰ ਨੂੰ ਕੋਈ ਨਸ਼ੀਲਾ ਪਦਾਰਥ ਦਿੱਤਾ। ਹਾਲਾਂਕਿ ਸਾਵਧਾਨੀ ਵਜੋਂ ਉਹਨਾਂ ਨੇ ਘਰ ਦੇ ਵਿੱਚ ਜਿਹੜਾ ਇੱਕ ਸੀਸੀਟੀਵੀ ਕੈਮਰਾ ਵੀ ਲਗਾਇਆ ਹੋਇਆ ਹੈ, ਜਿਹਦੀਆਂ ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੋਂ ਪਤਾ ਲੱਗ ਗਿਆ ਕਿ ਪੂਰਾ ਕਾਂਡ ਕਿਵੇਂ ਹੋਇਆ। ਜਦੋਂ ਉਹਨਾਂ ਨੇ ਵੇਖਿਆ ਕੈਮਰੇ ਦੇ ਵਿੱਚ ਵੀ ਕਿ ਕੋਈ ਵੀ ਵਿਅਕਤੀ ਜਿਹੜਾ ਉਹ ਹਿਲਜੁਲ ਨਹੀਂ ਕਰ ਰਿਹਾ, ਤਾਂ ਉਸ ਤੋਂ ਤੁਰੰਤ ਬਾਅਦ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਆਪਣੇ ਗੁਆਂਢੀਆਂ ਨੂੰ ਫੋਨ ਕੀਤਾ, ਜਿਹੜੇ ਮਕਾਨ ਮਾਲਕ ਜਿਹੜੇ ਘਰ ਤੋਂ ਬਾਹਰ ਗਏ ਹੋਏ ਸੀਗੇ। ਉਹਨਾਂ ਨੇ ਗੁਆਂਢੀਆਂ ਨੂੰ ਫੋਨ ਕੀਤਾ ਕਿ ਘਰ ਦੇ ਵਿੱਚ ਜਾਓ, ਕੋਈ ਹਿਲਜੁਲ ਨਹੀਂ ਰਿਹਾ। ਤਾਂ ਉਸੇ ਵੇਲੇ ਗੁਆਂਢੀ ਆਉਂਦੇ ਨੇ ਔਰ ਦੇਖਿਆ ਕਿ ਵਾਕਿਆ ਕੋਈ ਵੀ ਹਿਲਜੁਲ ਨਹੀਂ ਕਰ ਰਿਹਾ, ਉੱਦਾਂ ਹੀ ਜ਼ਮੀਨ ਤੇ ਲੇਟੇ ਹੁੰਦੇ ਆ। ਤਾਂ ਤੁਰੰਤ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਔਰ ਫਿਰ ਸੀਸੀਟੀਵੀ ਫੁਟੇਜ ਦੇਖੀ ਜਾਂਦੀ ਹੈ, ਜਿੱਥੋਂ ਪਤਾ ਲੱਗਦਾ ਹੈ ਕਿ ਨੌਕਰਾਣੀ ਨੇ, ਜਿਹੜੀ ਨੌਕਰਾਣੀ ਅਜੇ ਦੋ ਦਿਨ ਪਹਿਲਾਂ ਰੱਖੀ ਸੀ, ਉਹ ਨਵਾਂ ਹੀ ਚੰਦ ਚਾੜ ਗਈ ਹੈ, ਨਸ਼ੀਲਾ ਪਦਾਰਥ ਦੇ ਕੇ ਬੇਹੋਸ਼ ਕਰ ਚੁੱਕੀ ਹੈ ਤਿੰਨ ਲੋਕਾਂ ਨੂੰ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਜਿਹੜੀ ਨੌਕਰਾਣੀ ਹੈ ਜਿਸ ਨੇ ਇਹ ਪੂਰਾ ਕਾਂਡ ਕੀਤਾ, ਉਹ ਆਪਣਾ ਸਮਾਨ ਪੈਕ ਕਰਕੇ ਤੇ ਉੱਥੋਂ ਰਫੂ ਚੱਕਰ ਹੋ ਚੱਕੀ ਸੀਗੀ, ਮੌਕੇ ਤੋਂ ਹੀ ਉਹ ਫਰਾਰ ਹੋ ਚੁੱਕੀ ਹੈ। ਹਾਲਾਂਕਿ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪੁਲਿਸ ਨੂੰ ਸੂਚਨਾ ਵੀ ਦਿੱਤੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਮੌਕੇ ਬੱਚਿਆਂ ਦਾ ਧਿਆਨ ਰੱਖਣ ਵਾਲੀ ਮਹਿਲਾ ਜਿਹੜੀ ਹੈ, ਉਸਦੇ ਬੇਟੇ ਨੇ ਦੱਸਿਆ ਕਿ ਉਹਨਾਂ ਦੀ ਮਾਂ ਇਹਨਾਂ ਦੇ ਬੱਚੇ ਸੰਭਾਲਦੀ ਹੈ। ਜਿਹੜੇ ਮਕਾਨ ਮਾਲਕ ਨੇ ਦੋ ਦਿਨ ਪਹਿਲਾਂ ਹੀ ਨੌਕਰਾਣੀ ਨੂੰ ਰੱਖਿਆ ਸੀਗਾ ਔਰ ਜਦੋਂ ਉਸ ਤੋਂ ਪਛਾਣ ਸੰਬੰਧੀ ਦਸਤਾਵੇਜ਼ ਮੰਗੇ ਗਏ ਤਾਂ ਉਹਨਾਂ ਲੱਗਿਆ ਕਿ ਉਸ ਨੂੰ ਕੱਢਣ ਵਾਲੇ ਨੇ, ਤੇ ਜਿਸ ਤੋਂ ਬਾਅਦ ਉਸਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਡਾਕਟਰਾਂ ਨੇ ਉਹਨਾਂ ਨੂੰ ਸਵੇਰ ਤੱਕ ਇੰਤਜ਼ਾਰ ਕਰਨ ਲਈ ਕਿਹਾ ਜਿਹੜੇ ਪੀੜਤ ਨੇ, ਕਿਉਂਕਿ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਨਸ਼ੀਲਾ ਪਦਾਰਥ ਦਿੱਤਾ ਗਿਆ, ਪਤਾ ਨਹੀਂ ਕਿਹੜਾ ਪਦਾਰਥ ਹੈ ਔਰ ਕਿੰਨੀ ਮਾਤਰਾ ਦੇ ਵਿੱਚ ਦਿੱਤਾ ਗਿਆ। ਪਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਇੱਥੋਂ ਤੁਹਾਨੂੰ ਵੀ ਸੁਚੇਤ ਰਹਿਣਾ ਚਾਹੀਦਾ। ਔਰ ਜਦੋਂ ਵੀ ਤੁਸੀਂ ਕਿਸੇ ਨੂੰ ਕੰਮ ਤੇ ਰੱਖਦੇ ਹੋ, ਕੰਮ ਤੇ ਰੱਖਣ ਤੋਂ ਪਹਿਲਾਂ ਉਸਦੇ ਪਹਿਚਾਣ ਪੱਤਰ ਦਿਆ ਕਰੋ ਤੇ ਫਿਰ ਆਪਣੇ ਘਰ ਦੇ ਅੰਦਰ ਉਹਨਾਂ ਨੂੰ ਐਂਟਰੀ ਦਿਆ ਕਰੋ। ਸਭ ਤੋਂ ਪਹਿਲਾਂ ਪਹਿਚਾਣ ਪੱਤਰ ਹੋਣਾ ਤੁਹਾਡੇ ਕੋਲੇ ਜ਼ਰੂਰੀ ਹੈ, ਜਿਹੜਾ ਤੁਹਾਡੇ ਘਰ ਕੰਮ ਕਰਨ ਆਉਣ ਲੱਗਾ, ਕਿਉਂਕਿ ਖਾਣਾ ਬਣਾਉਣ ਵਾਲੇ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਤੁਸੀਂ ਉਹਦੇ ਹੀ ਹੱਥ ਦਾ ਖਾਣਾ ਬਣਿਆ ਖਾਣਾ ਹੁੰਦਾ ਹੈ ਔਰ ਤੁਹਾਨੂੰ ਨਹੀਂ ਪਤਾ ਕਿ ਉਹ ਖਾਣੇ ਦੇ ਵਿੱਚ ਕੀ ਮਿਲਾ ਦੇਣਗੇ ਜਾਂ ਫਿਰ ਤੁਹਾਨੂੰ ਕੀ ਖਵਾ ਦੇਣਗੇ। ਤਾਂ ਸਭ ਤੋਂ ਪਹਿਲਾਂ ਪਹਿਚਾਣ ਪੱਤਰ ਜ਼ਰੂਰੀ ਆ ਔਰ ਇਹ ਕਾਂਡ ਤੋਂ ਤੁਹਾਨੂੰ ਸਬਕ ਲੈਣਾ ਚਾਹੀਦਾ ਹੈ ਕਿ ਅੱਗੇ ਤੋਂ ਤੁਹਾਡੇ ਨਾਲ ਅਜਿਹੀ ਕੋਈ ਵੀ ਘਟਨਾ ਨਾ ਵਾਪਰੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਦੇ ਹਵਾਲੇ ਤੋਂ ਪੂਰੀ ਘਟਨਾ ਹੈ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਾਂਡ ਹੋਇਆ। ਇੱਕ ਨੇਪਾਲੀ ਨੌਕਰਾਣੀ ਜਿਹੜੀ ਦੋ ਦਿਨ ਪਹਿਲਾਂ ਕੰਮ ਤੇ ਰੱਖੀ ਹੈ, ਉਸ ਤੋਂ ਮਾਲਕਾਂ ਨੇ ਦਸਤਾਵੇਜ਼ ਮੰਗੇ ਪਹਿਚਾਣ ਸੰਬੰਧੀ, ਤਾਂ ਉਹਨੂੰ ਲੱਗਿਆ ਕਿ ਮੈਨੂੰ ਕੱਢ ਦੇਣਗੇ, ਤਾਂ ਇਸੇ ਕਰਕੇ ਉਹ ਕੰਮ ਤੇ ਨਹੀਂ ਆਈ ਤਾਂ ਅਚਾਨਕ ਜਦੋਂ ਮਾਲਕ ਘਰ ਤੋਂ ਬਾਹਰ ਗਏ ਹੁੰਦੇ ਆ ਤਾਂ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਕੁੱਕ ਹੁੰਦਾ ਹੈ, ਸੱਤ ਮਹੀਨੇ ਦਾ ਬੱਚਾ ਹੈ ਔਰ ਇੱਕ ਮਹਿਲਾ ਜਿਹੜੀ ਹੈ ਉਹਨਾਂ ਨੂੰ ਨਸ਼ੀਲਾ ਪਦਾਰਥ ਦੇ ਕੇ ਉੱਥੇ ਬੇਹੋਸ਼ ਕਰ ਦਿੰਦੀ ਹੈ। ਹਾਲਾਂਕਿ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬਹੁਤ ਗੰਭੀਰ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ।